ਸਰ, ਇੱਕ ਜੁਆਇੰਟ ਸਰ ਜਿਹੜਾ ਐਕਸ਼ਨ ਕੀਤਾ ਗਿਆ, ਜਿਹਦੇ ਚ ਆਬਕਾਰੀ ਕਮਿਸ਼ਨਰ ਜਿਹੜੇ ਨੇ ਵਰੁਣ ਰੋਜ਼ਨ ਸਰ ਔਰ ਇੱਕ ਐਸਐਸਪੀ ਸਰ ਸਾਡੇ ਸਰਦਾਰ ਸਰਤਾਜ ਸਿੰਘ ਚਹਿਲ ਸਰ ਨੇ, ਇਹਨਾਂ ਨੇ ਸਰ ਇੱਕ ਇਨਫੋਰਮੇਸ਼ਨਸ ਆ ਰਹੀਆਂ ਸੀਗੀਆਂ, ਤਾਂ ਸਰ ਇੱਕ ਐਕਸਾਈਜ਼ ਔਰ ਪੁਲਿਸ ਨੇ ਇੱਕ ਜੁਆਇੰਟ ਵੈਂਚਰ ਕੀਤਾ। ਉਸ ਜੁਆਇੰਟ ਵੈਂਚਰ ਦੇ ਵਿੱਚ ਪ੍ਰੋਪਰ ਰੇਕੀ ਕਰਕੇ ਕਿ ਜਿਹੜਾ ENA oblique spirit ਜੋ ਵੀ ਨਿਕਲਦੀ ਹੈ ਕਿ ਇਹ ਮਿਸਯੂਜ਼ ਹੋ ਰਹੀ ਹੈ, ਜਿਹੜੀ ਕਿ ਪੈਟਰੋਲ 'ਚ ਪਾਈ ਜਾਂਦੀ ਹੈ, ਉਹ ਇੱਥੇ ਜਿਹੜੇ ਨੌਰੇ ਵਰਡ ਯੂਜ਼ ਕੀਤਾ ਜਾਂਦਾ ਜਾਂ ਇੱਕ ਬਾਉਂਡਰੀ ਵਾਲ ਕਰਕੇ ਸਰ ਬਣਾਏ ਹੋਏ ਨੇ, ਉਹਦੇ ਚੋਂ ਇਹ ਉੱਥੋਂ ਕੱਢ ਲੈਂਦੇ ਨੇ ਔਰ ਅੱਗੇ ਉਹਨੂੰ ਮਿਸਯੂਜ਼ ਕਰਦੇ ਨੇ। ਸਰ, ਅਸੀਂ ਫਿਰ ਤਿੰਨ ਟੀਮਸ ਬਣਾਈਆਂ ਸੀਆਈਏ ਦੀ, ਨਾਲ ਸਰ ਐਕਸਾਈਜ਼ ਦੇ ਇੰਸਪੈਕਟਰਸ ਵੀ ਸੀਗੇ। ਉਹਨਾਂ ਟੀਮਸ ਨੇ ਜਾ ਕੇ ਸਰ ਤਿੰਨ ਬੰਦੇ ਤਾਂ ਮੌਕੇ ਤੇ ਫੜ ਲਏ ਔਰ ਸਰ ਦੋ ਬੰਦੇ ਜਿਹੜੇ ਨੇ ਉਹ ਉੱਥੇ ਮੌਕੇ ਤੇ ਮਿਲੇ ਨਹੀਂ, ਉਹਨਾਂ ਨੂੰ ਛੇਤੀ ਫੜ ਲਿਆ ਜਾਊਗਾ। ਸਰ, ਇਹਦੇ ਚੋਂ ਸਾਡੀ ਟੀਮ 3450 ਲੀਟਰ ਜਿਹੜਾ ਇਹ ਪ੍ਰੋਡਕਟ ਹੈ, ਇਹਨੂੰ ਫੜਨ ਦੇ ਵਿੱਚ ਕਾਮਯਾਬ ਹੋਈ ਹੈ। ਤਿੰਨ ਅਲੱਗ-ਅਲੱਗ ਐਫਆਈਆਰਸ ਜਿੱਥੇ ਜਿੱਥੇ ਰੇਡ ਕੀਤੀ ਸੀ ਉਹਦੇ ਵਿੱਚ ਦੇ ਦਿੱਤੀਆਂ ਗਈਆਂ ਨੇ ਔਰ ਇਹਨਾਂ ਦੇ ਸੈਂਪਲਸ ਐਫਐਸਐਲ ਨੂੰ ਭੇਜ ਕੇ ਔਰ ਇਹਦੇ ਵਿੱਚੋਂ ਐਥਨੋਲ ਆਉਂਦਾ ਹੈ, ਮੈਥਨੋਲ ਆਉਂਦਾ ਹੈ ਜਾਂ ਕੋਈ ਹੋਰ ਥਿਨਰ ਹੈ, ਜਿਹੜੀ ਚੀਜ਼ ਹੈ, ਉਹ ਸਾਰੀ ਚੀਜ਼ ਨੂੰ ਕਲੀਅਰ ਕਰਕੇ ਔਰ ਇਹਨਾਂ ਦਾ ਚਲਾਨ ਜਿਹੜਾ ਹੈ ਉਹ ਕੋਰਟ 'ਚ ਪ੍ਰੋਡਿਊਸ ਕਰ ਦਿੱਤਾ ਜਾਊਗਾ। ਫਰਦਰ ਇਨਵੈਸਟੀਗੇਸ਼ਨ 'ਚ ਅਸੀਂ ਇਹਨਾਂ ਬੰਦਿਆਂ ਤੋਂ ਜਿਹੜੇ ਫੜੇ ਨੇ ਔਰ ਜਿਹੜੇ ਕਾਬੂ ਕਰਨੇ ਨੇ, ਉਹ ਸਾਰਾ ਜਿਹੜਾ ਟਰੇਸ ਹੈ ਕਿ ਕਿਵੇਂ ਖਰੀਦੇ ਜਾਂਦੇ ਸੀਗੇ, ਮੋਡ ਆਫ ਪੇਮੈਂਟ ਕੀ ਸੀ, ਅੱਗੇ ਮੋਡ ਆਫ ਜਿਹੜਾ ਸੇਲ ਕਰਦੇ ਸੀ ਪਰਚੇਸ ਤੋਂ ਬਾਅਦ ਉਹ ਕਿਵੇਂ ਕਰਦੇ ਸੀ, ਕਿਸ ਕੰਮ ਆਉਂਦਾ ਸੀਗਾ, ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ, ਉਹ ਸਾਰੇ ਜਿਹੜੇ ਨੇ ਉਹ ਟਰੇਸ ਕੀਤੇ ਜਾਣਗੇ।
ਸਰ, ਇਹਨਾਂ ਬੈਕਗ੍ਰਾਉਂਡ ਕੀ ਹੈ ਜੀ?
ਇਹਨਾਂ ਚੋਂ ਇੱਕ ਬੰਦੇ ਤੇ ਪਹਿਲਾਂ ਵੀ ਡੀਜ਼ਲ ਔਰ ਪੈਟਰੋਲ ਨੂੰ ਐਂ ਕਰਕੇ ਇੱਕ ਮੁਕੱਦਮਾ ਦਰਜ ਹੈ 2022 ਚ, 28/5/2022 ਨੂੰ, ਤੇ ਜਿਹੜੇ ਬਾਕੀ ਨੇ ਉਹਨਾਂ ਦਾ ਵੀ ਸਰ ਜਿਹੜਾ ਹੈ ਕ੍ਰਿਮੀਨਲ ਰੈਕੋਰਡ ਕੀ ਹੈ ਉਹਨੂੰ ਅਸੀਂ ਵੈਰੀਫਾਈ ਕਰਾਂਗੇ, ਪਲੱਸ ਜਿਹੜੇ ਦੋ ਬੰਦੇ ਫੜਨ ਵਾਲੇ ਨੂੰ ਫੜ ਲੈਣੇ ਨੇ। ਰਿਕਵਰੀ ਜਿਹੜੀ ਹੈ ਸਾਡੀ ਕਾਫੀ ਵੱਡੀ ਕੁਆਂਟੀਟੀ 'ਚ ਹੋ ਚੁੱਕੀ ਹੈ ਤਾਂ ਔਰ ਐਫਐਸਐਲ 'ਚ ਸੈਂਪਲਸ ਭੇਜ ਕੇ ਅਸੀਂ ਰਿਪੋਰਟ ਕਲੈਕਟ ਕਰਾਂਗੇ ਐਂਡ ਸਾਰਾ ਜਿਹੜਾ ਨੈਕਸਸ ਹੈ, ਕਿਵੇਂ ਉੱਥੇ ਪਹੁੰਚਿਆ, ਕਿਵੇਂ ਉਹ ਟੈਂਕਰਸ ਚੋਂ ਕੱਢਿਆ ਜਾਂਦਾ, ਮੋਡਸ ਆਪ ਓਪਰੈਂਡੀ ਕੀ ਹੈ, ਕਿਵੇਂ ਉਹਦੀ ਪੇਮੈਂਟ ਹੁੰਦੀ ਹੈ, ਕਿਵੇਂ ਅੱਗੇ ਵੇਚਿਆ ਜਾਂਦਾ, ਉਹਦੀਆਂ ਪੇਮੈਂਟਸ ਕਿਵੇਂ ਹੁੰਦੀਆਂ ਨੇ ਔਰ ਕੌਣ-ਕੌਣ ਇਨਵੋਲਵ ਨੇ ਇਹਦੇ ਵਿੱਚੋਂ, ਉਹ ਸਾਰੇ ਜਿਹੜੇ ਨੇ ਇਹਨੂੰ ਅਸੀਂ ਐਕਸਪੋਜ਼ ਕਰਾਂਗੇ।
ਸਰ, ਜਿਹੜੇ ਟੈਂਕਰ ਨੇ ਉਹ ਇੰਡੀਅਨ ਆਇਲ ਦੇ ਨੇ, ਤਾਂ ਉਹ ਕੰਪਨੀ ਜਾਂ ਜਿਹੜਾ ਉਹਦੇ ਡਿਪੂ ਬਣਿਆ ਹੋਇਆ ਉਹਦੇ ਕਿਸੇ ਮੁਲਾਜ਼ਮ ਦਾ ਵਿੱਚ ਹੱਥ? ਕਿਉਂਕਿ ਉਹਨਾਂ ਦੇ ਸਾਰੇ ਜਿਹੜੇ ਟੈਂਕਰ ਨੇ ਉਹ ਵੀ ਬਾਹਰ ਆ ਕੇ ਡੀਜ਼ਲ ਸਪਲਾਈ ਕਰਦੇ ਨੇ।
ਸਰ, ਅਸੀਂ ਇਸ ਚੀਜ਼ ਨੂੰ ਬਿਲਕੁਲ ਅਵੇਅਰ ਹਾਂ ਕਿ ਜਿਹੜੇ ਟੈਂਕਰਸ ਨੇ ਜਿਹਦੇ 'ਚ ਇਹ ਸਾਰਾ ਆਉਂਦਾ ਕਿ ਉਹ ਕਿਹੜੀ ਕੰਪਨੀ ਦੇ ਨੇ, ਉੱਥੋਂ ਜਦੋਂ ਚੱਲੇ ਉਹਨਾਂ ਦੀ ਚੱਲਣ ਦੀ ਕੀ ਮੂਵਮੈਂਟ ਹੈ, ਇੱਥੇ ਆ ਕੇ ਉਹਨਾਂ ਨੇ ਕੀ ਕੀਤਾ। ਤਾਂ ਹੀ ਮੈਂ ਕਿਹਾ ਕਿ ਇਹ ਕਿਵੇਂ ਨਿਕਲਦਾ, ਮੇਨ ਇਹ ਚੀਜ਼ ਹੈ, ਔਰ ਇਹ ਕਿਵੇਂ ਵੇਚਿਆ ਜਾਂਦਾ, ਇਹ ਸਾਰੀ ਚੀਜ਼ ਅਸੀਂ ਜਲਦੀ ਪਰਦਾਫਾਸ਼ ਕਰ ਦਾਂਗੇ।
ਇਹ ਲੈ ਕੇ ਕਿੱਥੋਂ ਆਏ ਜੀ, ਕੋਈ ਪਤਾ ਲੱਗਿਆ ਜੀ? ਕਿਉਂਕਿ ਐਡੀ ਵੱਡੀ
ਸਰ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਤਾਂ ਮੈਂ ਹਾਲੇ ਦੋ ਬੰਦੇ ਦੀ ਫੜਨ ਵਾਲੇ ਬਾਕੀ ਨੇ ਔਰ ਬਾਕੀ ਜਦੋਂ ਸਾਰਾ ਕਲੀਅਰ ਹੋ ਗਿਆ ਤਾਂ ਪ੍ਰੈਸ ਨੂੰ ਇਹਦੇ ਬਾਰੇ ਪ੍ਰੋਪਰ ਡਿਟੇਲ 'ਚ ਦੱਸਿਆ ਜਾਊਗਾ।
ਕੀ ਜਿਸ ਤਰ੍ਹਾਂ ਪਹਿਲਾਂ ਵੀ ਇੱਕ ਪਰਚਾ ਹੋਇਆ ਸੀ ਇੱਥੇ ਛਾਜਲੀ ਗੁੱਜਰਾਂ ਵਾਲਾ, ਕੀ ਇਹ ਦੋਨੇ ਆਪਸ ਦੇ ਵਿੱਚ ਕੋਈ ਲਿੰਕਡ ਹੈਗੇ ਨੇ ਜੀ? ਕਿਉਂਕਿ ਉੱਥੇ ਵੀ ਵੱਡੀ ਇਹ ਇਥਨੋਲ ਦਾ ਯੂਜ਼ ਹੋਇਆ ਸੀ।
ਸਰ, ਉਹ ਐਫਆਈਆਰ ਜਿਹੜੀ ਹੈ ਉਹਦੇ ਚ ਟੋਟਲ 15 ਅਕਿਊਜ਼ਡ ਨੇ ਤਿੰਨ ਐਫਆਈਆਰਸ ਦੇ, ਉਹ ਸਾਰੇ ਫੜੇ ਜਾ ਚੁੱਕੇ ਨੇ। ਐਫਐਸਐਲਸ ਚੋਂ ਜਿਹੜੀਆਂ ਰਿਪੋਰਟਸ ਆਬਟੇਨ ਹੋ ਗਈਆਂ ਨੇ, ਕੁਝ ਰਹਿੰਦੀਆਂ ਨੇ, ਔਰ ਉਹਨਾਂ ਦਾ ਜਿਹੜਾ ਚਲਾਨ ਬਹੁਤ ਜਲਦੀ ਦਿੱਤਾ ਜਾਏਗਾ ਔਰ ਸਪੀਡੀ ਟਰਾਇਲ ਲਈ ਰਿਕੁਐਸਟ ਕੀਤੀ ਜਾਏਗੀ, ਕਿਉਂਕਿ 25 ਦੇ ਕਰੀਬ ਜਾਨਾਂ ਗਈਆਂ ਨੇ ਔਰ ਉਸ ਚੀਜ਼ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦੇ ਰੂਪ 'ਚ ਲਿਆਉਣ ਲਈ ਪੁਲਿਸ, ਪ੍ਰੋਸੀਕਿਊਸ਼ਨ ਔਰ ਐਕਸਾਈਜ਼ ਸਾਰੀ ਵਰਕ ਕਰੇਗੀ।
ਨਹੀਂ, ਮੇਰਾ ਸਵਾਲ ਇਹ ਸੀ ਜੀ, ਇਹਨਾਂ ਦਾ ਆਪਸ 'ਚ ਕੋਈ ਲਿੰਕ
ਨਹੀਂ ਸਰ, ਨਹੀਂ ਸਰ, ਉਹ ਪੂਰਾ ਲਿੰਕ ਟਰੇਸ ਹੈ। ਉਹ ਦਿੱਲੀ ਤੋਂ ਜਿਹੜਾ ਦਿੱਲੀ ਦੀ ਬਾਰਡਰਿੰਗ ਉੱਥੋਂ ਆਇਆ ਸੀ। ਉਹ ਜਿਹੜੇ ਬੰਦਿਆਂ ਨੇ ਦਿੱਤਾ ਸਰ, ਉਹ ਬੰਦੇ ਅਰੈਸਟ ਨੇ ਇਹਦੇ ਵਿੱਚੋਂ। ਉਹ ਇੱਕ ਵੱਖਰਾ ਕਨਸੈਪਟ ਹੈ ਔਰ ਇਹ ਵੱਖਰਾ ਕਨਸੈਪਟ ਹੈ ਜੀ।
ਕਿੱਥੇ ਵਰਤਿਆ ਜਾਂਦਾ ਸੀ ਇਹਨਾਂ ਵੱਲੋਂ ਇਹ ਐਥਨੋਲ ਜਿਹੜਾ ਇਹ ਫੜਿਆ ਗਿਆ?
ਸਰ, ਜਿਹੜਾ ਐਥਨੋਲ ਫੜਾਇਆ ਜਾਂਦਾ, ਇੱਥੇ ਤਾਂ ਲੈ ਕੇ ਆਇਆ ਜਾਂਦਾ ਪੈਟਰੋਲ 'ਚ ਮਿਕਸ ਕਰਨ। ਹੁਣ ਇਹ ਦੇਖਣਾ ਪੈਣਾ ਵੀ ਇਹ ਅੱਗੇ ਕਿਤੇ ਕਿਸੇ ਪੰਪਸ ਨੂੰ ਵੇਚਦੇ ਨੇ ਮਿਕਸਿੰਗ ਵਾਸਤੇ ਜਾਂ ਆਪ ਡਿਲੂਟ ਕਰਕੇ ਵੇਚਦੇ ਨੇ ਤੇ ਜਾਂ ਕਿਸੇ ਹੋਰ ਨੂੰ ਦਿੰਦੇ ਨੇ। It is a part of investigation and we will clear it out.
ਇਹਨਾਂ ਸਟੋਰ ਕਿੱਦਾਂ ਕੀਤਾ ਹੋਇਆ ਸੀ, ਕਿਉਂਕਿ ਵੱਡੀ ਕੁਆਂਟੀਟੀ?
ਸਰ, ਇਹਨਾਂ ਨੇ ਜਿਹੜੇ ਪਲਾਸਟਿਕ ਦੇ 2-200 ਲੀਟਰ ਵਾਲੇ ਨੇ, 250-250 ਲੀਟਰ ਵਾਲੇ ਡਰਮਸ ਆਉਂਦੇ ਨੇ, ਉਹਦੇ 'ਚ ਸਟੋਰ ਕੀਤਾ ਹੋਇਆ ਸੀ।
ਠੀਕ ਹੈ ਸਰ।
ਮੇਰਾ ਨਾਮ ਰੋਹਿਤ ਗਰਗ ਹੈ ਜੀ। ਮੈਂ ਸੰਗਰੂਰ ਵਿੱਚ ਬਤੌਰ ਸਹਾਇਕ ਕਮਿਸ਼ਨਰ ਆਬਕਾਰੀ ਸੰਗਰੂਰ ਰੇਂਜ 'ਚ ਤੈਨਾਤ ਹਾਂ ਤੇ ਮੈਨੂੰ ਕਰੀਬ 1 ਸਾਲ ਹੋ ਗਿਆ ਹੈ ਇੱਥੇ ਤੈਨਾਤੀ।
ਸਰ, ਜਿਹੜੀ ਇਥਨੋਲ ਫੜੀ ਗਈ ਹੈ ਜੀ, ਕਿਸ ਤਰ੍ਹਾਂ ਤੁਹਾਨੂੰ ਇਨਫੋਰਮੇਸ਼ਨ ਸੀ, ਕਿਸ ਤਰ੍ਹਾਂ?
ਦੇਖੋ, ਸਾਡੀ ਜਿਹੜੀ ਟੀਮਾਂ ਨੇ, ਇੰਸਪੈਕਟਰ ਦੀ ਅਸੀਂ ਟੀਮਾਂ ਬਣਾਈਆਂ ਹੋਈਆਂ, ਉਹਨਾਂ ਨੂੰ ਅਸੀਂ ਡਿਊਟੀ ਲਾਈ ਹੋਈ ਹੈ ਕਿ ਤੁਸੀਂ ਜਿੰਨੇ ਵੀ ਖਾਲੀ ਗੋਡਾਊਨ ਨੇ, ਢਾਬੇ ਨੇ, ਸ਼ੈਲਰ ਨੇ, ਭੱਠੇ ਨੇ, ਉਹਨਾਂ ਦੀ ਨਿਰੰਤਰ ਜਿਹੜੀ ਹੈਗੀ ਰੋਜ਼ ਚੈਕਿੰਗ ਕਰਨੀ ਹੈ। ਚੈਕਿੰਗ ਦੌਰਾਨ ਸਾਨੂੰ ਜਿਹੜੀ ਹੈਗੀ ਇੱਕ ਲੀਡ ਮਿਲਦੀ ਹੈ ਕਿ ਵੀ ਇੱਥੇ ਇਸ ਤਰ੍ਹਾਂ ਦਾ ਕੁਝ ਪਿਲਫਰੇਜ ਹੁੰਦੀ ਹੈ ਐਥਨੋਲ ਦੀ, ਜਿਹਨੂੰ ਅਸੀਂ ਪੁਖਤਾ ਕਰਨ ਵਾਸਤੇ ਅਸੀਂ ਪੁਲਿਸ ਦੀ ਵੀ ਮਦਦ ਲਿੱਤੀ ਤੇ ਕੁਝ ਸਾਡੇ ਜਿਹੜੇ ਇਨਫੋਰਮਰ ਨੇ, ਉਹਨਾਂ ਨੂੰ ਵੀ ਅਸੀਂ ਲੂਪ 'ਚ ਲਿੱਤਾ। ਉਹਨਾਂ ਨੂੰ ਸਾਰਾ ਜਦ ਇਨਫੋਰਮੇਸ਼ਨ ਅਸੀਂ ਗੈਦਰ ਕੀਤੀ ਤੇ ਅਸੀਂ ਰੈਕੀ ਕਰਾਈ, ਉਸ ਤੋਂ ਬਾਅਦ ਅਸੀਂ ਪੁਲਿਸ ਨਾਲ ਮਿਲ ਕੇ ਇਹ ਸਾਂਝਾ ਆਪਰੇਸ਼ਨ ਅਸੀਂ ਐਗਜ਼ੀਕਿਊਟ ਕੀਤਾ।
ਸਰ, ਵੱਡੀ ਗਿਣਤੀ ਦੇ ਵਿੱਚ ਤੇ ਐਥਨੋਲ ਮਿਲ ਰਹੀ ਹੈ, ਦੂਸਰਾ ਕੇਸ ਹੋਇਆ ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਵੱਡਾ ਕੇਸ ਹੈ। ਐਕਸਾਈਜ਼ ਵਿਭਾਗ ਇਹਦੇ ਕਿਸ ਤਰ੍ਹਾਂ ਦੀ ਇੰਨੀ ਢਿੱਲ ਕਿਉਂ ਹੈ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੀ ਹੋ
ਨਹੀਂ, ਦੇਖੋ, ਜਿਹੜਾ ਤੁਸੀਂ ਦੂਜੇ ਕੇਸ ਨਾਲ ਲਿੰਕ ਕਰ ਰਹੇ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਗੁਜਰਾਂ ਪਿੰਡ ਵਿੱਚ ਜਿਹੜਾ ਹਾਦਸਾ ਹੋਇਆ ਸੀਗਾ, ਪ੍ਰਾਈਮਾ ਫੇਸਾਈ ਜੋ ਉਹਦੀ ਐਗਜ਼ਾਮੀਨੇਸ਼ਨ ਰਿਪੋਰਟ ਹੈ, ਉਸ 'ਚ ਐਥਨੋਲ ਨਹੀਂ ਹੈ, ਉਸ 'ਚ ਮੈਥਨੋਲ ਹੈ। ਤੇ ਇਹ ਜਿਹੜਾ ਕੇਸ ਹੈ, ਇਹ ਵੱਖਰਾ ਹੈ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਆਬਕਾਰੀ ਜਿਹੜਾ ਵਿਭਾਗ ਹੈ, ਉਹ ਪਿਛਲੇ 2-3 ਸਾਲਾਂ ਤੋਂ ਤੁਸੀਂ ਜੇ ਦੇਖੋ, ਪੂਰੇ ਪੰਜਾਬ 'ਚ ਵੱਖ-ਵੱਖ ਕੇਸਾਂ ਵਿੱਚ ਭਾਰੀ ਮਾਤਰਾ ਵਿੱਚ ENA ਅਸੀਂ ਰਿਕਵਰ ਕੀਤਾ ਹੈ, ਚਾਹੇ ਉਹ ਟੈਂਕਰਾਂ 'ਚ ਹੋ, ਚਾਹੇ ਉਹ ਗੋਡਾਊਨ 'ਚ ਪਿਆ ਹੋਵੇ। ਤੇ ਪੂਰੇ ਪੰਜਾਬ ਵਿੱਚ ਇਸ ਵਕਤ ਇਲੈਕਸ਼ਨਾਂ ਦੇ ਮੱਦੇਨਜ਼ਰ ਤੇ ਰੂਟੀਨ 'ਚ ਵੀ ਸਾਰੇ ਜਿੰਨੇ ਵੀ ਐਮਟੀ ਗੋਡਾਊਨਸ ਨੇ, ਸ਼ੈਲਰ ਨੇ, ਜਿੱਥੇ possible storage, illegal storage points ਨੇ, ਉਹ ਸਾਰੇ ਚੈੱਕ ਕੀਤੇ ਜਾ ਰਹੇ ਨੇ। ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਸਾਡੀ ਜਿਹੜੀ ਟੀਮਾਂ 24 ਘੰਟੇ ਨਾਕੇ ਤੇ ਨੇ, ਸਟੈਟਿਕ ਨਾਕਾ ਵੀ ਲਾਏ ਹੋਏ ਨੇ, ਅਸੀਂ ਮੋਬਾਈਲ ਨਾਕੇ ਵੀ ਲਾਏ ਹੋਏ ਨੇ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਤੁਰੰਤ ਸਾਡੇ ਜਿਹੜੇ ਇੰਸਪੈਕਟਰ ਨੇ, along with excise police staff, ਉਹ ਤੁਰੰਤ ਉੱਥੇ ਜਾ ਕੇ ਰੇਡ ਕਰਦੇ ਨੇ।
ਪੈਟਰੋਲ ਤੇ ਡੀਜ਼ਲ ਵੀ ਮਿਲਿਆ ਨਾਲ।
ਤੁਸੀਂ ਪ੍ਰਾਪਤੀਆਂ ਦੱਸੀਆਂ ਮਹਿਕਮੇ ਦੀਆਂ, ਬੜੀ ਅੱਛੀ ਗੱਲ ਹੈ, ਪਰ ਪਿਛਲੇ ਲੰਬੇ ਸਮੇਂ ਤੋਂ ਸੀਐਮ ਡਿਸਟ੍ਰਿਕਟ 'ਚ ਇੰਨੇ ਬੰਦੇ ਵੀ ਪਹਿਲਾਂ ਕਦੇ ਨਹੀਂ ਮਰੇ ਹੈਗੇ।
ਜੀ।
ਇਹ ਇਕੱਲੀ ਮਿਸਾਲ ਆ ਵੀ ਸੰਗਰੂਰ 'ਚ ਇਹੋ ਜਿਹਾ ਕੁਝ ਹੋਇਆ। ਕੀ ਲਾਪਰਵਾਹੀ ਨਹੀਂ ਤੁਹਾਡੀ?
ਇਹ ਬੜਾ ਅਨਫੋਰਚੂਨੇਟ ਹੈ ਜੀ ਕਿ ਵੀ ਪਿਛਲੇ ਸਾਲ 'ਚ ਬਹੁਤ ਮੌਤਾਂ ਹੋਈਆਂ, ਬਟ ਇਹ ਹੈ, ਮੈਂ ਦੱਸਣਾ ਚਾਹਾਂਗਾ ਕਿ ਪਿਛਲੇ ਸਾਲ ਜਿਵੇਂ ਨਮੋਲ ਪਿੰਡ 'ਚ ਹੋਇਆ ਹਾਦਸਾ, ਉਹ ਵੀ ਤੁਸੀਂ ਨਿਊਜ਼ 'ਚ ਦੇਖਿਆ ਹੋਣਾ ਜਾਂ ਤੁਸੀਂ ਮਤਲਬ ਜੋ ਰਿਪੋਰਟਸ ਆਈ, ਉਹ ਇਹ ਸੀ, ਉਹ ਮਜ਼ਦੂਰਾਂ, ਜੋ ਵੀ ਲੇਬਰ ਕਲਾਸ ਸੀਗੀ, ਉਹਨਾਂ ਨੇ ਸਪਿਰਿਟ ਜਾਂ ਥਿਨਰ ਪੀ ਕੇ ਜੋ ਹੋਈ ਸੀ ਉਹਨਾਂ ਦੀ ਮੌਤ ਹੋਈ ਸੀ। ਉਹਨਾਂ ਦੀ ਕੋਈ ਠੇਕੇ ਤੋਂ ਸ਼ਰਾਬ ਲੈ ਕੇ ਉਹਨਾਂ ਦੀ ਕੋਈ ਮੌਤ ਨਹੀਂ ਹੋਈ, ਕੋਈ ਸਪੂਰੀਅਸ ਲਿਕਰ ਨਾਲ ਕੋਈ ਸ਼ਰਾਬ ਨਹੀਂ ਹੋਈ, ਮੌਤ ਨਹੀਂ ਹੋਈ ਉਹਨਾਂ ਦੀ। ਇਸੇ ਤਰ੍ਹਾਂ ਜਿਹੜੀ ਇਸ ਸਾਲ ਵੀ 20 ਮਾਰਚ ਨੂੰ ਜੋ ਮੌਤ ਹੋਈ, ਉਹ ਤੁਸੀਂ ਪੂਰਾ ਜਿਹੜਾ ਇਨਸੀਡੈਂਟ ਐਸਪੀਡੀ ਸਾਹਿਬ ਨੇ ਪਹਿਲਾਂ ਵੀ ਤੁਹਾਨੂੰ ਐਕਸਪਲੇਨ ਕੀਤਾ ਸੀ ਕਿਵੇਂ ਕਿਵੇਂ ਇੱਕ ਬੰਦੇ ਤੋਂ ਅਸੀਂ ਮੇਨ ਸਪਲਾਇਰ ਕੋਲ ਗਏ, ਸਪਲਾਇਰ ਨੇ ਫਿਰ ਇਨਫੋਰਮੇਸ਼ਨ ਦਿੱਤੀ ਕਿ ਇਹ ਤਾਂ ਜਿਹੜੀ ਮੈਨੂਫੈਕਚਰਿੰਗ ਹੁੰਦੀ ਹੈ ਪਾਤੜਾਂ ਡਿਸਟ੍ਰਿਕਟ, ਪਾਤੜਾਂ ਤਹਿਸੀਲ 'ਚ ਹੁੰਦੀ ਹੈ, ਜੋ ਡਿਸਟ੍ਰਿਕਟ ਪਟਿਆਲਾ 'ਚ ਹੈ। ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਉਸੇ ਦਿਨ ਉਹ ਸਾਰਾ ਉਸ ਬੰਦੇ ਨੂੰ ਕਾਬੂ ਕਰ ਲਿਆ ਗਿਆ ਤੇ ਉਹਦੇ ਤੋਂ ਜੋ ਰਿਕਵਰੀ ਹੋਈ ਉਹ ਤੁਹਾਡੇ ਨਾਲ ਆਲਰੇਡੀ ਸਾਂਝੀ ਕੀਤੀ ਹੋਈ ਹੈ। ਤੇ ਉਹਦੇ ਬੇਸ ਤੇ ਜਿਹੜੀ ਫੈਕਟਰੀ ਤੋਂ, ਨੋਇਡਾ ਫੈਕਟਰੀ ਤੋਂ ਉਹਨੇ ਪਰਚੇਜ਼ ਕਰਕੇ ਆਇਆ, ਉੱਥੇ ਵੀ ਰੇਡ ਕਰਕੇ ਜਿਹੜੇ ਬੰਦੇ ਸੀ ਉਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਤੇ ਫਰਦਰ ਇਨਵੈਸਟੀਗੇਸ਼ਨ ਉਸ 'ਚ ਔਨ ਹੈ।